ਤੇਰਾ ਤੇਰਾ ਨਾਂ ਤਾਂ ਮਨੀ ਹੋਈ ਆ।
ਹਾਂ।
ਪੂਰਾ ਨਾਂ ਕੀ ਹੈ ਤੇਰਾ?
ਹਾਂ, ਕਿੱਥੇ?
ਮਣੀ।
ਮਨਪ੍ਰੀਤ ਹਨਾ?
ਹਾਂ।
ਕਿਆ ਮਨਪ੍ਰੀਤ ਸਿੰਘ।
ਮਨਪ੍ਰੀਤ।
ਮੈਨੂੰ ਜਾਣਦੇ ਨੇ ਉਹ।
ਕੌਣ?
ਸਭ ਤੋਂ ਉੱਤੇ ਆਉਣੀ, ਉੱਤੇ ਆਉਣੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਠੀਕ ਆ, ਠੀਕ ਆ, ਠੀਕ ਆ। ਹੁਣ ਤਾਂ ਠੀਕ ਆ ਜਨਾ ਮਨੀ?
ਹਾਂ ਹਾਂ।
ਹਾਂ, ਤੂੰ ਠੀਕ ਆ ਹਨਾ ਜਮਾ? ਇਹ ਆ ਵੀਰਾ ਜੀ, ਇਹ ਪੰਧੇਰ ਪਿੰਡ ਤੋਂ ਲਿਆਂਦਾ ਸੀ ਜਿਹੜਾ ਵੀਰਾ ਮਨਪ੍ਰੀਤ, ਅਹ ਜੋ ਕਦੇ ਦੋ ਸੰਗਲਾਂ ਨਾਲ ਬੰਨਿਆ ਹੋਇਆ ਸੀ ਮੇਰਾ ਵੀਰ ਸਾਡਾ ਇਹ।
ਹੂੰ। ਮੇਰੀ ਮੰਮੀ ਨੂੰ ਜਾਣਦੇ ਨੇ, ਮੇਰੀ ਮੰਮੀ ਨੂੰ।
ਤੇ ਪ੍ਰਮਾਤਮਾ ਦੀ ਅੱਜ ਦੀ ਕਿਰਪਾ ਤੇ ਤੁਹਾਡੀਆਂ ਅਰਦਾਸਾਂ ਬੇਨਤੀਆਂ ਦੇ ਨਾਲ ਦੇਖੋ ਜੀ ਬਿਲਕੁਲ ਠੀਕ ਠਾਕ ਆ।
ਚੁੱਪ। ਐਂ ਕਰ, ਐਂ ਕਰ ਦੇ।
ਥੋੜਾ ਜਿਹਾ ਚਲੋ ਹਜੇ ਵਿੱਚ ਪਿਸ਼ਾਬ ਵਗੈਰਾ ਕਰ ਲੈਂਦਾ ਵਾ ਤੇ ਹੁਣ ਨਵਾਉਣਾ ਸੀਗਾ।
ਉਹਨੇ।
ਚਲੋ ਆ ਜੇਬਾਂ ਵਿੱਚ ਕਰ ਦੋਨੇ ਵੀਰੇ।
ਹੂੰ।
ਦੇਖੋ ਜੀ ਕਿੰਨੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਵੀਰੇ ਨੂੰ
ਹੂੰ।
ਪਤਾ ਲੱਗਣ ਲੱਗ।
ਸੋਝੀ ਆ ਹਨਾ।
ਹਾਂ।
ਮੇਰੇ ਮਾਲਕ ਦੀ ਕਿਰਪਾ ਇੰਨੀ ਆ ਤੇ ਅੱਜ ਵੀਰਾ ਬਹੁਤ ਜ਼ਿਆਦਾ ਠੀਕ ਆ।
ਹਾਂ।
ਅੱਜ ਮੌਸਮ ਕਿਹੋ ਜਿਹਾ ਵਾ ਮਨੀ?
ਹਾਂ।
ਮੌਸਮ ਦਾ ਦੱਸੀ ਕਿਹੋ ਜਿਹਾ ਅੱਜ ਮੌਸਮ?
ਹਾਂ, ਬਹੁਤ ਵਧੀਆ ਜਾਇਆ।
ਵਧੀਆ ਨਾ ਅੱਜ?
ਹਾਂ।
ਠੰਡਾ ਹੋਇਆ ਹੋਇਆ ਮੌਸਮ, ਮੀਂਹ ਲੱਗਦਾ ਨਾ ਪਊਗਾ ਹੁਣ ਜਿਹੜਾ ਨਾ ਪਵੇ ਨਾ।
ਹਾਂ। ਹਾਂ।
ਕਣਕਾਂ ਪੱਕ ਗਈਆਂ, ਆਪਾਂ ਹੁਣ ਕਣਕਾਂ ਹੀ ਵੱਢਣੀਆਂ।
ਹਾਂ।
ਦੇਖੋ ਕਣਕਾਂ ਪੱਕੀਆਂ ਪਈਆਂ ਨੇ ਹਨਾ।
ਹੂੰ। ਹੂੰ। ਹਾਂ।
ਆ ਕਿੰਨੇ ਦੀ ਜ਼ਮੀਨ ਆ?
ਉਹਨਾਂ ਨੇ ਜੀ।
ਜਰਨੈਲ ਵੀਰੇ ਦੀ, ਜਰਨੈਲ ਵੀਰੇ ਦੀ ਜ਼ਮੀਨ ਆ ਹਨਾ।
ਹਾਂ।
ਹਾਂ, ਦੇਖੋ ਜੀ ਕਿੰਨੀ ਮਹਾਰਾਜ ਦੀ ਕਿਰਪਾ। ਦੇਖੋ ਇਹ ਭਗਤ ਬੰਦੇ ਨੇ ਜੀ ਇਹ ਹਨਾ।
ਹੂੰ, ਮੈਂ ਭੂਆ ਵੀ ਆ, ਮੈਂ ਵੀ ਵਾਈ ਆ
ਹੈਂ?
ਤੇ
ਦਾਦਾ, ਦਾਦਾ ਵਿਆਹੀ ਆ।
ਠੀਕ ਆ, ਠੀਕ ਆ।
ਦੋ ਵੀਰੇ ਦੇ ਸੰਗਲ ਆਏ ਜਿਸ ਦਿਨ ਲਿਆਂਦਾ ਸੀਗਾ ਤੇ ਅੱਜ
ਆ ਜਾ ਇੱਧਰ ਨੂੰ ਹੁਣ ਕਿ ਨਹਾ ਲਈਏ?
ਨਾ ਨਾ।
ਨਹਾਉਣਾ ਵਾ, ਵੀਰਾ ਕਹਿੰਦਾ ਨਹਾਉਣਾ ਵਾ। ਤੁਹਾਡੀਆਂ ਅਰਦਾਸਾਂ ਦੇ ਨਾਲ ਵੀਰਾ ਅੱਜ ਮਨੀ ਕਿੰਨਾ ਸੋਹਣਾ ਵਧੀਆ।
ਚੱਲ ਦੇਖਦੇ ਬਾਥਰੂਮ ਖੋਲ ਹੋਵੇ।
ਤੇ ਅੱਜ ਸ਼ੇਅਰ ਕਰਿਆ ਕਰੋ ਵੀਡੀਓ ਤਾਂ ਕਿ ਵੀ ਜੇ ਇਹੋ ਜਿਹਾ ਕੋਈ ਹੈ ਤਾਂ
ਬਾਏ ਬਾਏ ਕਰਦੇ ਇੱਧਰ, ਬਾਈ ਇੱਧਰ ਪਿੱਛੇ ਨੂੰ ਸਾਨੂੰ ਤਾਂ ਬਾਏ ਕਰਦੇ।
ਮੈਂ ਕੁੱਟਦੇ ਵੀ ਹੁੰਦੀ ਨਹੀਂ, ਕੁੱਟਦੇ ਵੀ ਹੁੰਦੀ,
ਲਿਆ ਸਕੀਏ ਤੇ ਸੇਵਾ ਸੰਭਾਲ ਕਰੀ ਸਕੀ ਸਕੀ
ਨਾ
ਕੁੱਟਦੇ ਵੀ ਹੁੰਦੀ।
ਨਾ ਨਾ, ਕੁੱਟ ਦੂੰਗਾ।
ਕੁੱਟਣਾ ਕਾਹਨੂੰ ਆ, ਗਾਲਾਂ ਕੁੱਟਦੇ ਹੁੰਦੇ ਆ।
ਚਲੋ ਨਹਾਈਏ ਫਿਰ ਹੁਣ ਆਪਾਂ।
ਦੇਖੋ ਜੀ ਵੀਰਾ ਪੂਰਾ ਠੀਕ ਹੈ, ਦਰਵਾਜ਼ਾ ਖੋਲ ਰਿਹਾ, ਖੋਲ ਦੇ ਅੰਦਰ ਮਨੀ ਵੀਰੇ। ਹੂੰ ਨਹਾਈਏ ਫਿਰ ਆਪਾਂ ਹੁਣ। ਚਲੋ ਨਹਾਉਂਦੇ ਆ, ਬਾਥਰੂਮ 'ਚ ਚੱਲੋ ਫਿਰ ਨਹਾਈਏ।
ਚੱਲ ਬਾਥਰੂਮ 'ਚ
ਚਲੋ ਜੀ,
ਬਾਲਟੀ ਲੈ ਕੇ ਚੱਲ।
ਬਹੁਤ ਜ਼ਿਆਦਾ ਠੀਕ ਹੈ ਜੀ, ਪ੍ਰਮਾਤਮਾ ਦੀ ਕਿਰਪਾ ਤੇ ਤੁਹਾਡੀਆਂ ਅਰਦਾਸਾਂ ਦੇ ਨਾਲ ਵੀਰਾ ਠੀਕ ਆ।
ਬਾਲਟੀ ਕਿੱਥੇ? ਬਾਲਟੀ ਤੇ ਲੈ ਚੱਲ।
ਨਹਾਉਣ ਦੀ ਜਲਦੀ ਆ ਹੁਣ ਵੀਰੇ ਨੂੰ ਹਨਾ ਮਨੀ?
ਆਹ ਬਾਲਟੀ ਚੱਕ ਲੈ।
ਆ ਬਾਲਟੀ ਚੱਕ ਲਓ, ਧੋ ਕੇ ਭਰ ਲਾ।
ਨਹੀਂ, ਬਾਲਟੀ ਤਾਂ ਅੰਦਰ ਹੀ ਹੁੰਦੀ, ਉਹ ਉਹ ਚਟਾਈ ਇਹਦਾ ਪਤਾ ਲੱਗਣ ਲੱਗ।
ਅੰਦਰ ਹੀ ਭਰਨੀ ਆ। ਠੀਕ ਠੀਕ ਆ, ਠੀਕ ਆ।